ਹਾਂ ਜੀ ਸਰ ਹਾਂ ਜੀ ਸਰ ਕਰਿਓ ਨਾ ਸਾਥ ਉਹ ਦਰਨ ਨਹੀਂ ਕੀਤਾ ਦੋ ਦਰਨ ਨਹੀਂ ਕਰਦਾ ਫੜਾ ਜਿਓ ਫੜਾ ਜਿਓ ਉਹਦਾ ਖੋਲ ਲਓ ਜੀ ਨਾ ਸਾਥ ਚੋੜਾ ਕਿਨਵਾ ਓਏ ਭਾਈ ਕਰਦਾ ਲਾਇਆ ਉਹਦਾ ਕਿਸਾਨਾਂ ਨੂੰ ਬਹੁਤ ਫਾਇਦਾ ਹੋਊਗਾ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਈਕ ਥੋੜਾ ਥੱਲੇ ਜੀ ਓਕੇ ਜੀ ਬਹੁਤ ਸਤਿਕਾਰਯੋਗ ਸਾਡੇ ਐਮ ਐਲ ਏ ਸਾਹਿਬਾ ਅਮਨਦੀਪ ਜੀ अरोੜਾ ਨਾਲ ਹੀ ਸਰ ਅਮਰਿਤਪਾਲ ਸਿੰਘ ਜੀ ਜਿਹੜੇ ਬਾਗੇ ਪ੍ਰਾਣੇ ਤੋਂ ਨੇ ਸਾਡੇ ਚੇਅਰਮੈਨ ਸਾਹਿਬ ਹਰਜਿੰਦਰ ਜੀ ਹਰਜਿੰਦਰ ਸਿੰਘ ਜੀ ਰੋਡੇ ਚੀਫ ਸਾਹਿਬ ਜਸਵਿੰਦਰ ਸਿੰਘ ਜੀ ਨਾਲ ਸਾਰੇ ਅਧਿਕਾਰੀ ਕਰਮਚਾਰੀ ਪਿੰਡਾਂ ਵਿੱਚੋਂ ਆਏ ਹੋਏ ਕਿਸਾਨ ਭਰਾ ਸਤਕਾਰਯੋਗ ਨਮਾਇंदे ਅੱਜ ਬਹੁਤ ਖੁਸ਼ੀ ਦਾ ਸਮਾਂ ਮੋਗੇ ਹਲਕੇ ਦੇ ਮੋਗੇ ਇਲਾਕੇ ਦੇ ਲੋਕਾਂ ਨੂੰ ਕਿ ਜਿਹੜੀ ਸਾਡੀ ਇਹ ਨਵੀਂ ਲਬਾਰਟਰੀ ਹੈ ਇਹਦੇ ਚ ਇੱਕ ਨਵੀਂ ਐਡਵਾਂਸ ਮਸ਼ੀਨ ਹੈ ਜਿਹੜੀ 1.5 ਕਰੋੜ ਰੁਪਏ ਚ ਤਕਰੀਬਨ ਇਹ ਲਬਾਰਟਰੀ ਤਿਆਰ ਹੋਣੀ ਹੈ ਜਿਹਦੇ ਚ ਕਿਸਾਨ ਭਰਾਵਾਂ ਲਈ ਅੱਗੇ ਸੀ ਦੋ ਤਿੰਨ ਜਿਹੜੇ ਉਹ ਯਾ ਨਮੂਨਾ ਲੈ ਕੇ ਆਉਂਦੇ ਸੀ ਤਾਂ ਉਹਦਾ ਜਿਹੜਾ ਰਿਜ਼ਲਟ ਦੇ ਸਕਦੇ ਸੀ 2 3 ਜਿਵੇਂ ਨਾਈਟrogen ਵਗੈਰਾ ਤੇ ਹੋਰ ਮੇਰਾ خیال ਇਹਨਾਂ ਨੇ ਕਿਹਾ ਵੀ 70 ਜਿਹੜੇ ਛੋਟੇ ਵਜੇ ਤਰ ਤ ਜਿਹੜੇ ਜ਼ਮੀਨ ਚ ਮਾੜੇ ਚੰਗੇ ਹੋਣਗੇ ਉਹਦੇ ਬਾਰੇ ਪੁੱਛਦੇ ਉਹ ਆਪਣੀ ਮਿੱਟੀ ਟੈਸਟ ਕਰਾਉਣ ਲਈ ਆਉਣਗੇ ਉਹਦੇ ਸਾਰਾ ਉਹਨੂੰ ਪਤਾ ਲੱਗ ਜਾਊਗਾ ਅਸੀਂ ਕਈ ਵਾਰੀ ਨਾ ਆਪਣੀ ਮਰਜ਼ੀ ਨਾਲ ਸ਼ਾਇਦ ਇੱਕ ਭੁਲੇਖੇ ਚ ਵੀ ਜੇ ਆ ਖਾਦ ਪਾਉਂਦੇ ਰਵਾਂਗੇ ਤਾਂ ਇਹਦੇ ਨਾਲ ਜ਼ਿਆਦਾ ਸਟਾ ਜੜ ਉਤਪਾਦ ਵਧੂਗਾ ਉਸ ਤੇ ਨਾਲ ਹੀ ਅਸੀਂ ਕਈ ਵਾਰੀ ਆਪਣੀ ਜ਼ਮੀਨ ਦਾ ਵੀ ਨੁਕਸਾਨ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਚ ਜਿਹੜੀ ਫਸਲ ਤੇ ਵੀ ਬਹੁਤ ਵੱਡਾ ਅਸਰ ਪੈ ਜਾਂਦਾ ਹੈ ਉਹ ਲੋਡ ਅਨਸਾਰ ਜਿਹੜੀਆਂ ਲੋੜਾਂ ਹੋਣਗੀਆਂ ਜੋ ਕੈਮੀਕਲ ਜੋ ਫਰਟੀਲਾਈਜ਼ਰ ਦੋ ਇਨਸੈਕਟੀਸਾਈਡ ਅੰਦਰ ਥੱਲੇ ਜਾਂਦੀਆਂ ਉਹ ਤੋਂ ਬਚਣ ਦੇ ਅਸੀਂ ਕੋਸ਼ਿਸ਼ ਕਰਾਂਗੇ ਤੋਂ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਹਾਂ ਬਹੁਤ ਜਿਹੜਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਨੂੰ ਪੰਜਾਬ ਦੇ ਕਿਸਾਨੀ ਦਾ ਬਹੁਤਾ ਫਿਕਰ ਹੈ ਕਿ ਇਸੇ ਨਾਲ ਹੀ ਸਾਡੇ ਜਿਹੜੀ ਸਟੇਟ ਕੋਲੇ ਜ਼ਿਆਦਾ ਜਿਹੜਾ ਕਾਰੋਬਾਰਕ ਖੇਤੀਬਾੜੀ ਦਾ ਇਹਦੇ ਨਾਲ ਹੀ ਅਸੀਂ ਤਰੱਕੀ ਕਰ ਸਕਦੇ ਹਾਂ ਤੇ ਇਸੇ ਨਾਲ ਹੀ ਅਸੀਂ ਰੋਟੀ ਖਾਂਦੇ ਹਾਂ ਤੇ ਇਸੇ ਨਾਲ ਹੀ ਅਸੀਂ ਗੁਜ਼ਾਰਾ ਕਰਦੇ ਹਾਂ ਇਹਨੂੰ ਇਹਦਾ ਖਾਸ ਧਿਆਨ ਕਰਕੇ ਇਹਦੇ ਵਿੱਚ ਜਿੰਨਾ ਵੀ ਸਾਥੋ ਸਾਥ ਦਿੱਤਾ ਜਾਵੇ ਤਰੱਕੀ ਕਰੀਏ ਔਰ ਇਸ ਖੇਤੀ ਨੂੰ ਸੀ ਬਚਾ ਸਕੀ ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਜ਼ਰਤਾਂ ਤੇ ਸਾਰੇ ਲੱਗੇ ਹੋਏ ਆ। ਮੈਂ ਖੇਤੀਬਾੜੀ ਵਿਭਾਗ ਮੈਂ ਮੇਰੇ ਕੋਲੇ ਉਸਦੇ ਨਾਲ ਮੇਰਾ ਵੀ ਫਰਜ਼ ਹੈ ਮੈਂ ਉਹਨਾਂ ਫਰਜ਼ ਨੂੰ ਨਿਭਾਦਾ ਹੋਇਆ ਦੇਖਿਆ। ਕਿੰਨੇ ਕੁ ਮਿੰਡਾਂ ਨੂੰ ਇਹਦਾ ਲਾਹਾ ਮਿਲ ਸਕਦਾ ਜੀ? ਕਿੰਨੀ ਲੱਗਦਾ ਜਿਹੜਾ ਪ੍ਰੋਜੈਕਟ ਪਾ ਲਾਇਆ ਹੈਗਾ? ਬੈਂਸੀ ਤਾਂ 2.5 ਕਰੋੜ ਰੁਪਏ ਦਾ ਤੁਹਾਨੂੰ ਦੱਸਿਆ ਲਾਹਾ ਦਾ ਜਿੰਨੇ ਵੀ ਲੋਕ ਲੈ ਸਕਦੇ ਆ। ਕੋਈ ਇਹਨੂੰ ਐਵੇਂ ਹੀ ਨਹੀਂ ਇਕੱਲੇ ਮੋਗੇ ਵਾਲੇ ਬਾਹਰੋਂ ਵੀ ਆਜੂਗਾ ਤਾਂ ਉਹਨੂੰ ਵੀ ਅਸੀਂ ਜਵਾਬ ਨਹੀਂ ਦੇਵਾਂਗੇ। ਕਿਸਾਨ ਦੀ ਆਪਦੀ ਹਿੰਮਤ ਹੈ, ਆਪਦੀ ਮਿੱਟੀ ਲਿਆਵੇ। ਉਹ ਟੈਸਟ ਕਰਾ ਕੇ ਲ ਜਾਂਦਾ ਰਹੇ ਮੰਤਰੀ ਸਾਹਿਬ ਖੇਤੀ ਵਿਭੰਨਤਾ ਦੀ ਗੱਲ ਕੀਤੀ ਜਾਂਦੀ ਆ ਫਸਲਾਂ ਦਾ ਮੰਡੀਆਂ ਚ ਮੁੱਲ ਨਹੀਂ ਮਿਲਦਾ ਕੀ ਕਹਾਂਗੇ ਜਿਹੜਾ ਮੁੱਲ ਦੀ ਗੱਲ ਸੈਂਟਰ ਗਵਰਨਮੈਂਟ ਦੇ ਥੱਲੇ ਹੋਇਆ ਕਰਦੀ ਐ ਐਮਐਸਪੀ ਜਿਹੜੀ ਫਿਕਸ ਵੀ ਕੀਤੀ ਜਾਂਦੀ ਐ ਉਹ ਲਾਜ਼ਮੀ ਨਹੀਂ ਬਣਾਈ ਜਾਂਦੀ ਉਹਨੂੰ ਲਾਜ਼ਮੀ ਬਣਾਉਣਾ ਜੀ ਤੇ ਤੇ ਵੱਡਾ ਮੋਰਚਾ ਵੀ ਲੱਗਿਆ ਸਾਰਾ ਕੁਝ ਚੱਲੀ ਜਾ ਰਿਹਾ ਸੀ ਤੋਂ ਪਹਿਲਾਂ ਸੈਂਟਰ ਗਵਰਨਮੈਂਟ ਇਸ ਗੱਲ ਨੂੰ ਮੰਨ ਵੀ ਗਈ ਸੀ ਹੁਣ ਫੇਰ ਉਸ ਤੋਂ ਬਾਅਦ ਥੋੜਾ ਜਿਹਾ ਆਨਾ ਕਾਨਾ ਕਰ ਰਹੀ ਐ ਇਦਾਂ ਹਾਲਤ ਤਾਂ ਇਹੀ ਹੈ ਕਿ ਜੇ ਨਾਲੇ ਤਾਂ ਸਰਕਾਰਾਂ ਵੀ ਸੁੱਕੀਆਂ ਰਹਿਣਗੀਆਂ ਤੇ ਜ਼ਮੀਂਦਾਰ ਵੀ ਸੁੱਖਾ ਰਹੂਗਾ ਤੇ ਸਾਡੀ ਜ਼ਮੀਨ ਵੀ ਬਜੂ ਸਾਡਾ ਪਾਣੀ ਵੀ ਬਜੂ ਮੰਤਰੀ ਸਾਹਿਬ ਸੁਪਰੀਆਂ ਕਰਕੇ ਮਿੱਟੀ ਨੂੰ ਜ਼ਹਿਰੀਲਾ ਕੀਤਾ ਗਿਆ ਉਹਨਾਂ ਲਈ ਕੀ ਉਪਰਾਲੇ ਕੀਤੇ ਜਾ ਰਹੇ ਕਿ ਜਿਹੜਾ ਮਿੱਟੀ ਨੂੰ ਖੁਸ਼ਹਤਤਾ ਕੀਤੀ ਆਏ ਉਹ ਉਪਰਾਲਾ ਤਾਂ ਇਹੀ ਹੈ ਨਾ ਜੀ ਵੇਖੋ ਜੇ ਅਸੀਂ ਥੋੜਾ ਥੋੜਾ ਇਹਨੂੰ ਘਟਾਉਂਦੇ ਜਾਵਾਂਗੇ ਉਹਦੇ ਨਾਲ ਫਰਕ ਪੈਂਦਾ ਜਾਊਗਾ ਹਰ ਇੱਕ ਚੀਜ਼ ਕੰਜ਼ੂਮ ਹੋ ਜਾਂਦੀ ਹੈ ਜਦੋਂ ਅਸੀਂ ਐਕਸੈਸਿਵ ਹੋ ਜਾਂਦੇ ਹਾਂ ਤਾਂ ਉਹਦਾ ਅਸਰ ਮਾੜਾ ਹੁੰਦਾ ਜਾਂਦਾ ਸਾਨੂੰ ਲੋੜ ਜੇ ਜਿਹੜੀਆਂ ਦਵਾਈਆਂ ਸੀ ਆਪ ਵੀ ਮਨੁੱਖਤਾ ਵਿੱਚ ਵੀ ਵਰਤੀਆਂ ਜਾਂਦੀਆਂ ਜੀ ਉਹਨੂੰ ਜ਼ਿਆਦਾ ਵਰਤਦੇ ਅੰਦਰ ਨੁਕਸਾਨ ਦੇ ਹੁੰਦੇ ਆ ਲੋੜ ਅਨਸਾਰ ਕਿਸੇ ਬਿਮਾਰੀ ਹੈ ਜਾਂ ਕੋਈ ਉਹਦੀ ਚਾਹੇ ਕੋਈ ਬਾਧ ਘਾਟਾ ਹੈ ਉਹਨੂੰ ਕੈਮ ਰੱਖਣ ਦੇ ਲਈ ਤਾਂ ਜ਼ਰੂਰ ਡਾਕਟਰ ਦੀ ਸਲਾਹ ਨਾਲ ਦਵਾਈ ਲਈ ਜਾ ਸਕਦੀ ਹੈ ਵਰਨਾ ਜੇ ਅਸੀਂ ਵੱਧ ਘੱਟ ਖਾਂਦੇ ਆ ਤਾਂ ਉਹਦਾ ਨੁਕਸਾਨ ਹੋ ਜਾਏਗਾ ਕਿਸਾਨਾਂ ਦੇ ਮਤਾਂ ਮਰਨ ਨੂੰ ਸ਼ੁਰੂ ਕਰਨਾ ਤੇ ਸਰਕਾਰਾਂ ਵੱਲੋਂ ਬੜਾ ਪ੍ਰਲੋਕਿਤ ਕੀਤਾ ਜਾ ਰਿਹਾ ਨੇ ਪਾਣੀ ਦੀ ਕਮੀ ਹੋ ਰਹੀ ਪੇੜਾਂ ਨੂੰ ਲਗਾਉਣ ਦਾ ਵਕਤਵਾਦ ਉਪਰ ਲਾਗਿੱਟਾ ਜਾ ਰਿਹਾ ਪਰ ਉਹਨਾਂ ਸਰਕਾਰ ਵੱਲੋਂ ਜਿਹੜਾ ਗਿਆ ਇਹ ਕਹਿ ਦਿੱਤਾ ਗਿਆ ਜੀ ਪੇੜ ਜਿਹੜੇ ਬੋਲ ਮਿਲ ਲਗੇ 20 ਰੁਪਏ ਪਰ ਪੇੜ ਅ ਨਹੀਂ ਜੀ ਉਹ ਵੀ ਜਿਹੜੀ ਗੱਲ ਵੈਸੇ ਕਹੀ ਜਾਂਦੀ ਹੈ ਨਾ ਵੀ ਹਰ ਪੇੜ ਨਹੀਂ ਉਸ ਬਹੁਤ ਅਸੀਂ ਬਹੁਤ ਵੀ ਦਿੰਨੇ ਆ ਕੁਝ ਇਹੋ ਜਿਹੇ ਪੇੜ ਆ ਜਿਹੜੇ ਉਹਨਾਂ ਦੀ ਕੀਮਤ ਆਉਂਦੀ ਹੈ ਕੀਮਤ ਜ਼ਿਆਦਾ ਲੱਗਦੀ ਉਹਦੇ ਤੇ ਹੋ ਜਾਂਦਾ ਹੈ ਪਰ ਆਏ ਵਾਰ ਲੋ ਆਏ ਜਾਂਦੇ ਆ ਉਹਨੂੰ ਸੰਭਾਲ ਦੀ ਗੱਲ ਜਿੱਥੇ ਜਿੱਥੇ ਵੀ ਲਾਏ ਜਾਂਦੇ ਆ ਉਹਨਾਂ ਪੰਚਾਇਤਾਂ ਨੇ ਉਹਨਾਂ ਸਸਤਾਵਾਂ ਨੇ ਉਹਨਾਂ ਲੋਕਾਂ ਨੇ ਐਵੇਂ ਸਿੱਧਾ ਹਰ ਇੱਕ ਮਨੁੱਖ ਦਾ ਹੀ ਫਰਜ਼ ਬਣਦਾ ਹਰ ਇੱਕ ਨਾਗਰਿਕ ਦਾ ਫਰਜ਼ ਬਣਦਾ ਸਾਡਾ ਇਹਨਾਂ ਤੋਂ ਬਿਨਾ ਸਾਡਾ ਜੀਵਨ ਨਹੀਂ ਸੀ ਦੇਖ ਲਿਆ ਜਿ ਅੱਜ ਬਾਰਸ਼ਾਂ ਵੀ ਵੱਧ ਘੱਟ ਆਉਂਦੀਆਂ ਤਾਂ ਇਹਦਾ ਹੀ ਬੈਲੈਂਸ ਆਊਟ ਹੋ ਰਿਹਾ ਤਾਂ ਤਾਂ ਕੀ ਉਹਨੇ ਫ੍ਰੀਪਰਤਾ ਮਿਲਦੀ ਰਹੇਗੀ ਜਿਵੇਂ ਕਿ ਕੱਲ ਇੱਕ ਕੈਂਪ ਲੱਗਦਾ ਸੀ ਜ ਆਪਾਂ ਗਏ ਲੰਗੇ ਜਦੋਂ ਵੀ ਬੀਲ ਪੇਪਰ ਪਾਉਂਦਾ ਜ ਉਹਨਾਂ ਦਾ ਜੇ ਇਹੋ ਜੀ ਗੱਲ ਹੈ ਤਾਂ ਉਸ ਨੂੰ ਵੀ ਦੇਖ ਕੇ ਕਰਵਾ ਦੇ ਮੰਤਰੀ ਜੀ ਕਈ ਕਿਸਾਨਾਂ ਦਾ ਕਹਿਣਾ ਕਿ ਜਦੋਂ ਅਸੀਂ ਬੀਲ ਆਣੇ ਆ ਸੰਨ ਡੁਪਲੀਕੇਟ ਬਿੱਲ ਦਿੱਤਾ ਜਾਂਦਾ ਉਹਨਾਂ ਲਈ ਕੀ ਕਾਰਵਾਈ ਜਿਹੜੇ ਡੁਪਲੀਕੇਟ ਸਪਾਈਡਾ ਲੱਗ ਜਾਂਦਾ ਮੇਰੇ ਵੱਲੋਂ ਤਾਂ ਕਦੇ ਟਿੱਲ ਦਿੱਤੀ ਨਹੀਂ ਗਈ ਕੋਈ ਕਿਸਾਨ ਭਰਾ ਉਹ ਬਿੱਲ ਉਹ ਬੀ ਕਿਤੇ ਵੀ ਸਾਡੇ ਮਾ ਅਧਿਕਾਰੀ ਨੂੰ ਦੇਵੇ ਜੋ ਨਹੀਂ ਗੱਲ ਸੁਣਦਾ ਤੇ ਮੇਰੇ ਤੱਕ ਟੈਲੀਫੋਨ ਕਰਦੇ ਟੈਲੀਫੋਨ ਤੇ ਕੋਈ ਬਹੁਤਾ ਜ਼ੋਰ ਨਹੀਂ ਲੱਗਦਾ ਇਹਨਾਂ ਦਾ ਖੁੱਲਾ ਹੀ ਨੰਬਰ ਰਹਿੰਦਾ ਕੋਈ ਇੰਨੇ ਗੱਲ ਨਹੀਂ ਸੋ ਇਹੋ ਜੀਆਂ ਗੱਲਾਂ ਕਿਤੇ ਵਾਪਰਦੀਆਂ ਤਾਂ ਉਹਦਾ ਜੇ ਸੁਨੇਹਾ ਕੋਈ ਲਾਊਗਾ ਤੇ ਤੁਰੰਤ ਅਸੀਂ ਉਹਦੇ ਉੱਤੇ ਹਮੇਸ਼ਾ ਅਸੀਂ ਆਪਦੀ ਨਿਗਰਾਨੀ ਤਾਂ ਜ਼ਰੂਰ ਰੱਖ ਰਹੇ ਹਾਂ ਫਿਰ ਵੀ ਕਿਤੇ ਨਾ ਕਿਤੇ ਜੇ ਕੋਈ ਇਹੋ ਜੀ ਗੱਲ ਆਉਂਦੀ ਹੈ ਸੋ ਆਪ ਸਾਨ ਭਰਾ ਬਿੱਲ ਤੇ ਉਹ ਵੀ ਥੋੜਾ ਦੱਸੋ